ਪ੍ਰੇਮ।
ਕਾਹਤੋਂ ਮਾਰੇ ਪ੍ਰੇਮ ਨੇ ਤੇਰੇ?
ਮੈਨੂੰ ਇਹ ਨਹੀਂ ਪਤਾ ਵੀ ਕਾਹਤੋਂ ਮਾਰੀ ਮੇਰੇ ਥੱਪੜ।
ਕੋਈ ਤਾਂ ਗੱਲ ਹੋਈ ਹੋਣੀ, ਥੱਪੜ ਮਾਰਨ ਦਾ ਕਾਰਨ ਹੋਊਗਾ।
ਮੈਨੂੰ ਘੇਰ ਕੇ ਤੇ ਕਹਿੰਦਾ ਵੀ ਮੈਂ ਕਿਹਾ ਵੀ ਮਾਂ ਵੀ ਡਾਕਟਰ ਨੇ ਮੈਂ ਕਿਹਾ ਮਾਂ ਬਾਬੂ ਮੈਂ ਸੈੱਟ ਆਂਗਾ ਬਾਬੂ। ਮੈਨੂੰ ਕਿਹਾ ਮੈਨੇ।
ਹਾਂ।
ਮਾਂ ਓਕੇ ਰਿਪੋਰਟ ਆ। ਬਸ ਇਹ ਤੋਂ ਬਾਅਦ ਮੈਂ ਉਹਨੇ ਮੈਨੂੰ ਥੱਪੜ ਮਾਰੇ ਬਈ।
ਕਿਹੜੇ ਡਾਕਟਰ ਲਵੇ ਹੈਂ? ਕਿੱਥੇ ਕਿੱਥੇ ਮਾਰੇ ਨੇ?
ਮਾਰੇ ਕਿੱਥੇ ਨੇ ਥੱਪੜ ਤੇਰੇ ਘਰਾਂ ਕੋਲੇ? ਕਿੱਥੇ ਮਾਰੇ ਨੇ?
ਸਾਡੇ ਤਾਂ ਉੱਥੇ
ਹੈ?
ਜਿੱਥੇ ਉਹਦੀ ਦੁਕਾਨ ਹੈਗੀ।
ਮਾਰੇ ਕਿ ਉਸਨੇ ਮਾਰੇ ਨੇ?
ਉਸਨੇ ਮਾਰੇ ਥੱਪੜ ਮੇਰੇ।
ਕਿੰਨੇ ਥੱਪੜ?
ਮੇਰੇ ਉਹ ਥੱਪੜ ਮਾਰੇ।
ਅੱਛਾ।
ਫਿਰ ਤਾਂ ਦਵਾਈ ਵੀ ਲਿਆ।
ਦੂਜੀ ਗੱਲ ਜੀ, ਉਹ ਕਹਿੰਦੇ ਨੇਗੇ ਕੋਈ ਆਪਣੇ ਚਾਚੀ ਨੇ ਉੱਤੇ ਝਾੜੂ ਲਾ ਰਹੇ ਨੇ ਪੰਪ ਨਾਲ। ਕੀ ਕਰ ਲਓਗੇ? ਦੋ ਡੰਡੇ ਮਾਰੇ, ਕਿੱਥੇ ਤੱਕ ਭੱਜ ਲਓਗੇ? ਕੀ ਕਰ ਲਓਗੇ? ਕਹਿੰਦਾ ਤੁਸੀਂ ਉਹਦੇ ਇਹ ਬਿਆਨ ਨੇਗੇ ਉਹਨਾਂ ਦੇ ਜੀ। ਉਹਨਾਂ ਦੇ ਨਾਲ ਤਾਂ ਪੁੱਛੋ ਉਹਨਾਂ ਨੂੰ ਵੀ ਕੌਣ ਕਿਉਂ ਕਹਿੰਦਾ ਭਾਈ ਉਹਨਾਂ ਦਾ ਮੁੰਡਾ ਆ ਪ੍ਰੇਮ ਉਹਨਾਂ ਨਾਲ ਜੀ ਨਾਲ ਹੈ ਜੀ। ਅਰ ਮੈਨੂੰ ਪਰਸੋਂ ਰਾਤ ਨੂੰ ਮੇਰੇ ਮੋਢੇ ਤੇ ਹੱਥ ਰੱਖ ਕੇ ਕਹਿੰਦਾ ਫਿਰ ਕੀ ਕਰ ਲਿਆ? ਪ੍ਰੇਮ ਨੇ ਖੁਦ ਮੈਨੂੰ ਕਿਹਾ, ਉਹਦਾ ਛੋਟਾ ਭਾਈ ਉੱਥੇ ਹੀ ਹੈ।
26 ਤਰੀਕ ਦੀ ਰਾਤ ਨੂੰ ਪਿੰਡ ਦਿੜਬੇ ਦੇ ਵਿੱਚ ਕੋਈ ਕਿਸੇ ਦਾ ਰਾਤ ਨੂੰ ਗੇਟ ਖੜਕਾ ਜਾਂਦਾ ਹੈ ਤੇ ਸਵੇਰੇ ਉਹ ਪਰਿਵਾਰ ਲਾਂਭਾ ਲੈ ਕੇ ਆਉਂਦਾ ਡੀਸੀ ਸਿੰਘ ਦੇ ਘਰੇ, ਕਹਿੰਦੇ ਤੁਹਾਡਾ ਮੁੰਡਾ ਸਾਡਾ ਗੇਟ ਖੜਕਾ ਗਿਆ। ਇਹ ਕੀ ਕਹਿੰਦਾ ਉਹਨਾਂ ਨੂੰ? ਕਹਿੰਦਾ ਜੀ ਮੈਨੂੰ ਮਾਫ ਕਰ ਦਿਓ, ਚਲੋ ਜੇ ਮੇਰਾ ਮੁੰਡਾ ਖੜਕਾਇਆ ਆ, ਸਾਡੇ ਮੁੰਡੇ ਦੀ ਗਲਤੀ ਹੈ। ਪਰ ਜਦੋਂ ਮੁੰਡੇ ਨੂੰ ਪੁੱਛਿਆ ਵੀ ਤੂੰ ਗੇਟ ਖੜਕਾ ਕੇ ਆਇਆ ਸੀ, ਮੁੰਡਾ ਕਹਿੰਦਾ ਨਾ ਜੀ, ਕਹਿੰਦਾ ਮੈਂ ਗੇਟ ਨਹੀਂ ਖੜਕਾਇਆ, ਮੈਂ ਗੇਟ ਖੜਕਾਇਆ ਹੀ ਨਹੀਂ ਹੈਗਾ। ਚਲੋ ਜੀ, 27 ਤਰੀਕ ਦੇ ਦਿਨ ਨੂੰ ਮੁੰਡਾ ਸ਼ਾਮ ਨੂੰ ਬਾਜ਼ਾਰ ਵਿੱਚ ਹੀ ਜਾ ਰਿਹਾ ਹੁੰਦਾ, ਪ੍ਰੇਮ ਸਿੰਘ ਸਨ of ਹਾਕਮ ਸਿੰਘ ਤੇ ਇੱਕ ਮੁੰਡਾ ਹੋਰ ਸੀ ਪ੍ਰਗਟ ਸਿੰਘ ਜੀ। ਉਹਨਾਂ ਨੇ ਕੀ ਕਰਿਆ, ਮੁੰਡੇ ਨੂੰ ਬਾਜ਼ਾਰ ਦੇ ਵਿੱਚ ਬੁਲਾ ਕੇ ਉਹਦੇ ਥੱਪੜ ਮਾਰੇ, ਉਹਨੂੰ ਕੁੱਟਿਆ। ਮੁੰਡਾ ਕੀ ਕਰਿਆ, ਕਹਿੰਦਾ ਮੇਰੀ ਬਦਨਾਮੀ ਹੋਈ ਹੈ ਤੇ ਉਹ ਸਦਮੇ ਦੇ ਵਿੱਚ ਆ ਕੇ ਜੀ ਬਦਨਾਮੀ ਦਾ ਮਾਰਾ ਸਪਰੇਅ ਪੀ ਗਿਆ ਜੀ। ਤੇ ਜਦੋਂ ਹਸਪਤਾਲ ਦੇ ਵਿੱਚ ਲੈ ਕੇ ਗਏ, ਜਾਂਦੇ ਹੋਏ ਨੇ ਮੁੰਡੇ ਨੇ ਸਾਨੂੰ ਵੀਡੀਓ ਦੇ ਵਿੱਚ ਬਿਆਨ ਵੀ ਦਿੱਤੇ ਨੇ ਵੀ ਐਂ ਕਰਕੇ ਇਹਨਾਂ ਨੇ ਮੈਨੂੰ ਕੁੱਟਿਆ, ਕਿਹੜੇ ਕਿਹੜੇ ਸੀ ਉਹਨਾਂ ਦੇ ਨਾਮ ਵੀ ਦੱਸੇ ਨੇ, ਕਿੱਥੇ ਕੁੱਟਿਆ ਉਹ ਲੋਕੇਸ਼ਨ ਵੀ ਦੱਸੀ ਹੈ ਜੀ।
ਮੈਂ ਆਖਿਆ ਮੁੰਡਾ ਵੀ ਖੜਕਾਇਆ ਵੀ ਕਿਉਂ ਗੇਟ ਖੜਕਾਏ ਨੇ? ਉਹ ਮੁੰਡਾ ਕਹਿੰਦਾ ਜੀ ਮੈਂ ਨਹੀਂ ਗੇਟ ਖੜਕਾਏ। ਉਹ ਕਿਹੜੇ ਕਿਹਦਾ ਗੇਟ ਖੜਕਾਇਆ ਗਿਆ? ਕਹਿੰਦੇ ਕੈਮਰੇ ਦੇ ਵਿੱਚ ਆ ਗਿਆ ਸੀ ਵੀ ਤੈਂ ਗੇਟ ਖੜਕਾਏ ਨੇ। ਪਤਾ ਵੀ ਕੈਮਰੇ ਵਿੱਚ ਮੈਂ ਹੈ ਨਹੀਂਗਾ। ਉਦੋਂ ਬਾਅਦ ਜਦ ਨਿਬੜਿਆ, ਚੱਲ ਕੋਈ ਲਾਂਭਾ ਦੇ ਕੇ ਬਾਗੇ ਜੀ ਹੱਥ ਨੂੰ। ਉਹ ਮੁੰਡਾ ਗੁਆਂਢੀਆਂ ਦਾ ਲਵੇ ਇੱਕ ਤਰਸੇਮ ਹੈ, ਇੱਕ ਮੁੰਡਾ ਹੋਰ ਹੈ ਪ੍ਰੇਮ, ਇੱਕ ਮੁੰਡਾ ਇੱਕ ਪ੍ਰਗਟ ਸਿੰਘ ਹੈ। ਉਹਨਾਂ ਨੇ ਕਿਤੇ ਦਾਰੂ ਦੂਰੂ ਪੀਂਦੇ ਨੇ ਇਕੱਠੇ ਉੱਥੇ, ਉਹਨਾਂ ਨੇ ਕੁੱਟਿਆ ਜੀ ਵੀ ਤੈਂ ਤੂੰ ਗੇਟ ਖੜਕਾਇਆ ਨਾ, ਝੂਠਾ ਬੋਲਦਾ ਜੀ। ਕੁੱਟਿਆ ਕੁੱਟਣਾ ਜੀ, ਉਹ ਫਿਰ ਵੀ ਮੈਂ ਤੁਹਾਡੇ ਸਿਰ ਜਾ ਕੇ ਮਾਰੂੰਗਾ ਜੀ।
ਅਸੀਂ ਪਰਿਵਾਰਕ ਮੈਂਬਰਾਂ ਦੇ ਬਿਆਨ ਲਿਖ ਕੇ ਜਿਹੜੀ ਬਣਦੇ ਸੈਕਸ਼ਨ ਦੇ ਵਿੱਚ FIR ਦਰਜ ਕਰ ਦਿੱਤੀ ਗਈ ਆ ਤੇ ਅੱਜ ਪੋਸਟਮਾਰਟਮ ਆ ਜਿਹੜਾ ਉਹਦਾ ਹੋ ਗਿਆ ਤੇ ਜਲਦੀ ਤੋਂ ਜਲਦੀ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕਰ ਲਵਾਂਗੇ।